ਪੂਰੇ ਪੰਜਾਬ ਦੇ ਵਿੱਚ ਐਸ ਚੀਫ ਦਫ਼ਤਰਾਂ ਤੇ ਐਸਸੀ ਪਾਵਰਕਾਮ, ਐਕਸੀਅਨ ਪਾਵਰਕਾਮ, ਡੀਸੀ ਸਾਹਿਬ ਤੇ ਐਸਐਸਪੀ ਦਫ਼ਤਰਾਂ ਤੇ ਮੰਗ ਪੱਤਰ ਦਿੱਤੇ ਗਏ ਆ ਬਿਜਲੀ ਨਾਲ ਸੰਬੰਧਿਤ ਮਸਲਿਆਂ ਤੇ, ਕਿਉਂਕਿ ਕੇਂਦਰ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਕਾਰਪੋਰੇਟਰਾਂ ਦੇ ਹਵਾਲੇ ਕਰਨ ਲਈ ਤਿਆਰੀ ਕੱਸੀ ਫਿਰਦੇ ਆ, ਜਦੋਂ ਕਿ ਪਬਲਿਕ ਦਾ ਅਦਾਰਾ ਵਾ, ਤਿੰਨ ਪਰਸੈਂਟ ਮੁਨਾਫੇ ਤੇ ਕੰਮ ਕਰਨ ਵਾਲਾ ਅਦਾਰਾ ਅੱਜ ਸੋਲਾਂ ਪਰਸੈਂਟ ਮੁਨਾਫਾ ਜਿਹੜਾ ਵਾ ਉਹ ਦੋ ਕੰਪਨੀਆਂ ਬਣਾ ਕੇ ਕਰਤਾ। ਔਰ ਜਿਸ ਦਿਨ ਇਹ ਪੂਰੀ ਤਰ੍ਹਾਂ ਪ੍ਰਾਈਵੇਟ ਹੋ ਗਿਆ, ਉਸ ਦਿਨ ਕਿਸੇ ਤੋਂ ਬੱਤੀ ਨਹੀਂ ਜਗਾਈ ਜਾਣੀ, ਬਲਬ ਵੀ ਮੋਮਬੱਤੀ ਲੈ ਕੇ ਵੇਖਣਾ ਵੇਖਣਾ ਪਊਗਾ ਕਿ ਕੋਈ ਚੋਰ ਤੇ ਨਹੀਂ ਲਾਹ ਕੇ ਲੈ ਗਿਆ। ਸੋ ਇਹਦੇ ਵਾਸਤੇ ਚੌਦਾਂ ਜੁਲਾਈ ਨੂੰ ਬਹੁਤ ਵੱਡੇ ਹਜ਼ਾਰਾਂ ਦੇ ਕਾਫਲੇ ਜਿਹੜੇ ਆ ਉਹ ਚੀਫ ਦਫ਼ਤਰਾਂ ਤੇ, ਐਸਸੀ ਦਫ਼ਤਰਾਂ ਤੇ, ਐਕਸੀਅਨ ਦਫ਼ਤਰਾਂ ਤੇ ਧਰਨੇ ਦੇ ਰੂਪ ਦੇ ਵਿੱਚ ਇੱਕ ਦਿਨ ਲਾਉਣਗੇ। ਉਹਦੇ ਵਿੱਚ ਮਾਵਾਂ, ਭੈਣਾਂ, ਨੌਜਵਾਨ ਤੇ ਕਿਸਾਨ ਮਜ਼ਦੂਰ ਵੱਡੀ ਗਿਣਤੀ 'ਚ ਆਉਣਗੇ। ਹਰੇਕ ਵਰਗ ਨੂੰ ਅਪੀਲ ਆ ਵੀ ਬਿਜਲੀ ਹਰੇਕ ਘਰ ਦੀ ਲੋੜ ਵਾ। ਆਓ ਇਸ ਬਿਜਲੀ ਬੋਰਡ ਨੂੰ, ਪਬਲਿਕ ਅਦਾਰੇ ਨੂੰ ਬਚਾਉਣ ਵਾਸਤੇ ਇੱਕ ਹੋਈਏ, ਦੋ ਹਜ਼ਾਰ ਤਿੰਨ ਐਕਟ ਰੱਦ ਕਰਵਾ ਕੇ ਇਹਦਾ ਪਹਿਲਾ ਸਰੂਪ ਬਹਾਲ ਕਰਾਈਏ, ਤਾਂ ਜੋ ਨੋ ਪ੍ਰੋਫਿਟ ਨੋ ਲਾਸ ਤੇ ਚੱਲਣ ਵਾਲਾ ਅਦਾਰਾ ਜਿਹੜਾ ਲੋਕਾਂ ਦਾ ਰਹਿ ਸਕੇ। ਇਹਦੇ ਵਾਸਤੇ ਅੱਜ ਮੰਗ ਪੱਤਰ ਦੇ ਕੇ ਇੱਕ ਸੁਨੇਹਾ ਦੇ ਦਿੱਤਾ, ਮੈਸੇਜ ਦੇ ਦਿੱਤਾ ਤੇ ਅੱਜ ਇਸ ਮੀਡੀਆ ਰਾਹੀਂ ਆਪ ਜੀ ਨੂੰ ਅਪੀਲ ਵਾ ਵੀ ਆਪ ਤਗੜੇ ਹੋ ਕੇ ਚੌਦਾਂ ਨੂੰ ਵੱਡਾ ਸਾਥ ਦਿਓ, ਤਾਂ ਜੋ ਇਸ ਅਦਾਰੇ ਨੂੰ ਆਪਾਂ ਬਚਾ ਸਕੀਏ। ਪੂਰੇ ਪੰਜਾਬ ਦੇ ਵਿੱਚ ਐਸ ਚੀਫ ਦਫ਼ਤਰਾਂ ਤੇ ਐਸਸੀ ਪਾਵਰਕਾਮ, ਐਕਸੀਅਨ ਪਾਵਰਕਾਮ, ਡੀਸੀ ਸਾਹਿਬ ਤੇ ਐਸਐਸਪੀ ਦਫ਼ਤਰਾਂ ਤੇ ਮੰਗ ਪੱਤਰ ਦਿੱਤੇ ਗਏ ਆ ਬਿਜਲੀ ਨਾਲ ਸੰਬੰਧਿਤ ਮਸਲਿਆਂ ਤੇ, ਕਿਉਂਕਿ ਕੇਂਦਰ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਕਾਰਪੋਰੇਟਰਾਂ ਦੇ ਹਵਾਲੇ ਕਰਨ ਲਈ ਤਿਆਰੀ ਕੱਸੀ ਫਿਰਦੇ ਆ, ਜਦੋਂ ਕਿ ਪਬਲਿਕ ਦਾ ਅਦਾਰਾ ਵਾ, ਤਿੰਨ ਪਰਸੈਂਟ ਮੁਨਾਫੇ ਤੇ ਕੰਮ ਕਰਨ ਵਾਲਾ ਅਦਾਰਾ ਅੱਜ ਸੋਲਾਂ ਪਰਸੈਂਟ ਮੁਨਾਫਾ ਜਿਹੜਾ ਵਾ ਉਹ ਦੋ ਕੰਪਨੀਆਂ ਬਣਾ ਕੇ ਕਰਤਾ। ਔਰ ਜਿਸ ਦਿਨ ਇਹ ਪੂਰੀ ਤਰ੍ਹਾਂ ਪ੍ਰਾਈਵੇਟ ਹੋ ਗਿਆ, ਉਸ ਦਿਨ ਕਿਸੇ ਤੋਂ ਬੱਤੀ ਨਹੀਂ ਜਗਾਈ ਜਾਣੀ, ਬਲਬ ਵੀ ਮੋਮਬੱਤੀ ਲੈ ਕੇ ਵੇਖਣਾ ਵੇਖਣਾ ਪਊਗਾ ਕਿ ਕੋਈ ਚੋਰ ਤੇ ਨਹੀਂ ਲਾਹ ਕੇ ਲੈ ਗਿਆ। ਸੋ ਇਹਦੇ ਵਾਸਤੇ ਚੌਦਾਂ ਜੁਲਾਈ ਨੂੰ ਬਹੁਤ ਵੱਡੇ ਹਜ਼ਾਰਾਂ ਦੇ ਕਾਫਲੇ ਜਿਹੜੇ ਆ ਉਹ ਚੀਫ ਦਫ਼ਤਰਾਂ ਤੇ, ਐਸਸੀ ਦਫ਼ਤਰਾਂ ਤੇ, ਐਕਸੀਅਨ ਦਫ਼ਤਰਾਂ ਤੇ ਧਰਨੇ ਦੇ ਰੂਪ ਦੇ ਵਿੱਚ ਇੱਕ ਦਿਨ ਲਾਉਣਗੇ। ਉਹਦੇ ਵਿੱਚ ਮਾਵਾਂ, ਭੈਣਾਂ, ਨੌਜਵਾਨ ਤੇ ਕਿਸਾਨ ਮਜ਼ਦੂਰ ਵੱਡੀ ਗਿਣਤੀ 'ਚ ਆਉਣਗੇ। ਹਰੇਕ ਵਰਗ ਨੂੰ ਅਪੀਲ ਆ ਵੀ ਬਿਜਲੀ ਹਰੇਕ ਘਰ ਦੀ ਲੋੜ ਵਾ। ਆਓ ਇਸ ਬਿਜਲੀ ਬੋਰਡ ਨੂੰ, ਪਬਲਿਕ ਅਦਾਰੇ ਨੂੰ ਬਚਾਉਣ ਵਾਸਤੇ ਇੱਕ ਹੋਈਏ, ਦੋ ਹਜ਼ਾਰ ਤਿੰਨ ਐਕਟ ਰੱਦ ਕਰਵਾ ਕੇ ਇਹਦਾ ਪਹਿਲਾ ਸਰੂਪ ਬਹਾਲ ਕਰਾਈਏ, ਤਾਂ ਜੋ ਨੋ ਪ੍ਰੋਫਿਟ ਨੋ ਲਾਸ ਤੇ ਚੱਲਣ ਵਾਲਾ ਅਦਾਰਾ ਜਿਹੜਾ ਲੋਕਾਂ ਦਾ ਰਹਿ ਸਕੇ। ਇਹਦੇ ਵਾਸਤੇ ਅੱਜ ਮੰਗ ਪੱਤਰ ਦੇ ਕੇ ਇੱਕ ਸੁਨੇਹਾ ਦੇ ਦਿੱਤਾ, ਮੈਸੇਜ ਦੇ ਦਿੱਤਾ ਤੇ ਅੱਜ ਇਸ ਮੀਡੀਆ ਰਾਹੀਂ ਆਪ ਜੀ ਨੂੰ ਅਪੀਲ ਵਾ ਵੀ ਆਪ ਤਗੜੇ ਹੋ ਕੇ ਚੌਦਾਂ ਨੂੰ ਵੱਡਾ ਸਾਥ ਦਿਓ, ਤਾਂ ਜੋ ਇਸ ਅਦਾਰੇ ਨੂੰ ਆਪਾਂ ਬਚਾ ਸਕੀਏ। ਪੂਰੇ ਪੰਜਾਬ ਦੇ ਵਿੱਚ ਐਸ ਚੀਫ ਦਫ਼ਤਰਾਂ ਤੇ, S E Powercom, XEN Powercom, D C ਸਾਹਿਬ ਤੇ ਐਸਐਸਪੀ ਦਫ਼ਤਰਾਂ ਤੇ ਮੰਗ ਪੱਤਰ ਦਿੱਤੇ ਗਏ ਆ ਬਿਜਲੀ ਨਾਲ ਸੰਬੰਧਿਤ ਮਸਲਿਆਂ ਤੇ, ਕਿਉਂਕਿ ਕੇਂਦਰ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਕਾਰਪੋਰੇਟਰਾਂ ਦੇ ਹਵਾਲੇ ਕਰਨ ਲਈ ਤਿਆਰੀ ਕੱਸੀ ਫਿਰਦੇ ਆ, ਜਦੋਂ ਕਿ ਪਬਲਿਕ ਦਾ ਅਦਾਰਾ ਵਾ, ਤਿੰਨ ਪਰਸੈਂਟ ਮੁਨਾਫੇ ਤੇ ਕੰਮ ਕਰਨ ਵਾਲਾ ਅਦਾਰਾ ਅੱਜ ਸੋਲਾਂ ਪਰਸੈਂਟ ਮੁਨਾਫਾ ਜਿਹੜਾ ਵਾ ਉਹ ਦੋ ਕੰਪਨੀਆਂ ਬਣਾ ਕੇ ਕਰਤਾ। ਔਰ ਜਿਸ ਦਿਨ ਇਹ ਪੂਰੀ ਤਰ੍ਹਾਂ ਪ੍ਰਾਈਵੇਟ ਹੋ ਗਿਆ, ਉਸ ਦਿਨ ਕਿਸੇ ਤੋਂ ਬੱਤੀ ਨਹੀਂ ਜਗਾਈ ਜਾਣੀ। ਬਲਬ ਵੀ ਮੋਮਬੱਤੀ ਲੈ ਕੇ ਵੇਖਣਾ ਵੇਖਣਾ ਪਊਗਾ ਕਿ ਕੋਈ ਚੋਰ ਤੇ ਨਹੀਂ ਲਾਹ ਕੇ ਲੈ ਗਿਆ। ਸੋ ਇਹਦੇ ਵਾਸਤੇ ਚੌਦਾਂ ਜੁਲਾਈ ਨੂੰ ਬਹੁਤ ਵੱਡੇ ਹਜ਼ਾਰਾਂ ਦੇ ਕਾਫਲੇ ਜਿਹੜੇ ਆ ਉਹ ਚੀਫ ਦਫ਼ਤਰਾਂ ਤੇ, ਐਸਈ ਦਫ਼ਤਰਾਂ ਤੇ, ਐਕਸੀਅਨ ਦਫ਼ਤਰਾਂ ਤੇ ਧਰਨੇ ਦੇ ਰੂਪ ਦੇ ਵਿੱਚ ਇੱਕ ਦਿਨ ਲਾਉਣਗੇ। ਉਹਦੇ ਵਿੱਚ ਮਾਵਾਂ, ਭੈਣਾਂ, ਨੌਜਵਾਨ ਤੇ ਕਿਸਾਨ ਮਜ਼ਦੂਰ ਵੱਡੀ ਗਿਣਤੀ ਚ ਆਉਣਗੇ। ਹਰੇਕ ਵਰਗ ਨੂੰ ਅਪੀਲ ਆ ਵੀ ਬਿਜਲੀ ਹਰੇਕ ਘਰ ਦੀ ਲੋੜ ਵਾ। ਆਓ ਇਸ ਬਿਜਲੀ ਬੋਰਡ ਨੂੰ, ਪਬਲਿਕ ਅਦਾਰੇ ਨੂੰ ਬਚਾਉਣ ਵਾਸਤੇ ਇੱਕ ਹੋਈਏ, ਦੋ ਹਜ਼ਾਰ ਤਿੰਨ ਐਕਟ ਰੱਦ ਕਰਵਾ ਕੇ ਇਹਦਾ ਪਹਿਲਾ ਸਰੂਪ ਬਹਾਲ ਕਰਾਈਏ, ਤਾਂ ਜੋ ਨੋ ਪ੍ਰੋਫਿਟ ਨੋ ਲਾਸ ਤੇ ਚੱਲਣ ਵਾਲਾ ਅਦਾਰਾ ਜਿਹੜਾ ਲੋਕਾਂ ਦਾ ਰਹਿ ਸਕੇ। ਇਹਦੇ ਵਾਸਤੇ ਅੱਜ ਮੰਗ ਪੱਤਰ ਦੇ ਕੇ ਇੱਕ ਸੁਨੇਹਾ ਦੇ ਦਿੱਤਾ, ਮੈਸੇਜ ਦੇ ਦਿੱਤਾ ਤੇ ਅੱਜ ਇਸ ਮੀਡੀਆ ਰਾਹੀਂ ਆਪ ਜੀ ਨੂੰ ਅਪੀਲ ਵਾ ਵੀ ਆਪ ਤਗੜੇ ਹੋ ਕੇ ਚੌਦਾਂ ਨੂੰ ਵੱਡਾ ਸਾਥ ਦਿਓ, ਤਾਂ ਜੋ ਇਸ ਅਦਾਰੇ ਨੂੰ ਆਪਾਂ ਬਚਾ ਸਕੀਏ।